ਲਾਹਾ ਲਿੱਤਾ ਹੈ। ਪਰ ਜਿੱਥੇ ਸਰਪੰਚ ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਅਵੇਸਲੇ ਨਿਕਲੇ, ਜਿਨ੍ਹਾਂ ਨੇ ਸਿਰਫ ਨਾ ਆਪ ਕੁਛ ਕੀਤਾ ਨਾ ਕਿਸੇ ਨੂੰ ਕੁਛ ਕਰਨ ਦਿੱਤਾ, ਉਹਨਾਂ ਪਿੰਡਾਂ ਦੇ ਵਿੱਚ ਚਾਹੇ ਕਿਸੇ ਵੀ ਸਕੀਮ ਦੇ ਤਹਿਤ ਪੈਸਾ ਲੱਗਿਆ ਹੋਵੇ, ਉਹ ਪੈਸਾ ਜਾਣੀ ਕਿ ਇੱਕ ਤਰ੍ਹਾਂ ਦਾ ਵੇਸਟੇਜ ਹੋ ਗਿਆ। ਸੋ ਇਸ ਕਰਕੇ ਸਾਰੀ ਚੀਜ਼ ਹੈ ਜਿਹੜੀ ਜਿਹੜੀ ਪੰਚਾਇਤ ਹੁੰਦੀ ਹੈ, ਪੰਚਾਇਤ ਆਪਣੇ ਆਪ ਦੇ ਵਿੱਚ ਇੱਕ ਮਿੰਨੀ ਕੈਬਨਿਟ ਹੁੰਦੀ ਹੈ। ਪੰਚਾਇਤ ਦਾ ਕੀਤਾ ਫੈਸਲਾ ਦੁਨੀਆ ਦੀ ਕੋਈ ਵੀ ਤਾਕਤ, ਵੱਡੀ ਤੋਂ ਵੱਡੀ ਕੋਰਟ ਵੀ ਮੋੜ ਨਹੀਂ ਸਕਦੀ। ਸੋ ਇਸੇ ਪਿੱਛੇ ਪੰਚਾਇਤੀ ਰਾਜ ਦਾ ਜਿਹੜਾ ਸਟਰਕਚਰ ਤਿਆਰ ਕੀਤਾ ਗਿਆ ਸੀ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹ ਤਾਕਤ ਬਖਸ਼ੀ ਸੀਗੀ ਪੰਚਾਇਤਾਂ ਨੂੰ। ਸੋ ਸਾਰਾ ਕੁਝ ਪੰਚਾਇਤਾਂ ਦੇ ਹੱਕ ਦੇ ਵਿੱਚ ਹੈ। ਜੇ ਪੰਚਾਇਤ ਕੰਮ ਦੀ ਹੋਵੇ, ਸਰਪੰਚ ਪੰਚ ਧਿਆਨ ਦੇਣ ਵਾਲੇ ਹੋਣ, ਤਾਂ ਆਪਣੇ ਪਿੰਡਾਂ ਨੂੰ ਕਿਤੇ ਤੋਂ ਕਿਤੇ ਨੁਹਾਰ ਬਦਲ ਕੇ ਲੈ ਸਕਦੇ ਆ। ਸਰਕਾਰ ਦਾ ਕੰਮ ਹੈ ਇੱਕ ਵਾਰ ਪ੍ਰੋਜੈਕਟ ਬਣਾ ਕੇ ਦੇਣਾ, ਉਹਨੂੰ ਅੱਗੋਂ ਮੇਨਟੇਨ ਰੱਖਣਾ, ਚਲਾਉਣਾ, ਉਹਦਾ ਲਾਹਾ ਲੈਣਾ, ਲਾਭ ਲੈਣਾ, ਉਹ ਤਾਂ ਫਿਰ ਪੰਚਾਇਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਵੀ, ਜਿਹੜੀਆਂ ਚੁਣੀਆਂ ਗਈਆਂ ਇਸ ਵਕਤ, ਉਹਨਾਂ ਨੂੰ ਵੀ ਮੈਂ ਇਹ ਤੁਹਾਡੇ ਮਾਧਿਅਮ ਦੇ ਨਾਲ ਬੇਨਤੀ ਕਰਦਾ ਕਿ ਅੱਜ ਬਹੁਤ ਵਧੀਆ ਮੌਕਾ ਹੈ। ਐਸੇ ਸਰਪੰਚ ਚੁਣ ਕੇ ਆਏ ਨੇ ਜ਼ਿਆਦਾਤਰ ਜਿਨ੍ਹਾਂ ਦੀ ਉਮਰ ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਤੀਹ ਸਾਲ, ਮਤਲਬ ਬਿਲੋ ਤੀਹ। ਮੋਸਟ ਆਫ ਦੀ ਸਰਪੰਚ ਜਿਹੜੇ ਚੁਣੇ ਨੇ ਤੀਹ ਸਾਲ ਤੋਂ ਥੱਲੇ ਥੱਲੇ, ਯੰਗ ਜਨਰੇਸ਼ਨ, ਪੜ੍ਹੀਆਂ ਲਿਖੇ ਬੱਚੀਆਂ ਬੱਚੇ ਅੱਗੇ ਆਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਸਰਕਾਰ ਤੁਹਾਡੇ ਹੱਕ 'ਚ ਪੈਸਾ ਲਾਉਣ ਨੂੰ ਤਿਆਰ ਖੜ੍ਹੀ ਆ, ਅਸੀਂ ਲਾ ਰਹੇ ਹਾਂ, ਪਰ ਜਿੱਥੇ ਜਿੱਥੇ ਸਰਕਾਰ ਕੋਈ ਵੀ ਪ੍ਰੋਜੈਕਟ ਕਰੂਗੀ ਉਹਨੂੰ ਸੰਭਾਲੋ ਅੱਗੇ ਹੋ ਕੇ। ਆਪਣੇ ਪਿੰਡ ਦੇ ਪ੍ਰਤੀ ਵਫਾਦਾਰ ਰਹੀਏ, ਆਪਣੇ ਪਿੰਡ ਦੇ ਪ੍ਰਤੀ ਸਮਰਪਿਤ ਰਹੀਏ ਔਰ ਰਲ ਮਿਲ ਕੇ ਜਾਣੀ ਕਿ ਆਪਾਂ ਪੰਜਾਬ ਦਾ ਸੁਧਾਰ ਕਰੀਏ, ਉਹਦਾ ਲਾਹਾ ਲਿੱਤਾ ਹੈ। ਪਰ ਜਿੱਥੇ ਸਰਪੰਚ ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਅਵੇਸਲੇ ਨਿਕਲੇ, ਜਿਨ੍ਹਾਂ ਨੇ ਸਿਰਫ ਨਾ ਆਪ ਕੁਛ ਕੀਤਾ ਨਾ ਕਿਸੇ ਨੂੰ ਕੁਛ ਕਰਨ ਦਿੱਤਾ, ਉਹਨਾਂ ਪਿੰਡਾਂ ਦੇ ਵਿੱਚ ਚਾਹੇ ਕਿਸੇ ਵੀ ਸਕੀਮ ਦੇ ਤਹਿਤ ਪੈਸਾ ਲੱਗਿਆ ਹੋਵੇ, ਉਹ ਪੈਸਾ ਜਾਣੀ ਕਿ ਇੱਕ ਤਰ੍ਹਾਂ ਦਾ ਵੇਸਟੇਜ ਹੋ ਗਿਆ। ਸੋ ਇਸ ਕਰਕੇ ਸਾਰੀ ਚੀਜ਼ ਹੈ ਜਿਹੜੀ ਜਿਹੜੀ ਪੰਚਾਇਤ ਹੁੰਦੀ ਹੈ, ਪੰਚਾਇਤ ਆਪਣੇ ਆਪ ਦੇ ਵਿੱਚ ਇੱਕ ਮਿੰਨੀ ਕੈਬਨਿਟ ਹੁੰਦੀ ਹੈ। ਪੰਚਾਇਤ ਦਾ ਕੀਤਾ ਫੈਸਲਾ ਦੁਨੀਆ ਦੀ ਕੋਈ ਵੀ ਤਾਕਤ, ਵੱਡੀ ਤੋਂ ਵੱਡੀ ਕੋਰਟ ਵੀ ਮੋੜ ਨਹੀਂ ਸਕਦੀ। ਸੋ ਇਸੇ ਪਿੱਛੇ ਪੰਚਾਇਤੀ ਰਾਜ ਦਾ ਜਿਹੜਾ ਸਟਰਕਚਰ ਤਿਆਰ ਕੀਤਾ ਗਿਆ ਸੀ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹ ਤਾਕਤ ਬਖਸ਼ੀ ਸੀਗੀ ਪੰਚਾਇਤਾਂ ਨੂੰ। ਸੋ ਸਾਰਾ ਕੁਝ ਪੰਚਾਇਤਾਂ ਦੇ ਹੱਕ ਦੇ ਵਿੱਚ ਹੈ। ਜੇ ਪੰਚਾਇਤ ਕੰਮ ਦੀ ਹੋਵੇ, ਸਰਪੰਚ ਪੰਚ ਧਿਆਨ ਦੇਣ ਵਾਲੇ ਹੋਣ, ਤਾਂ ਆਪਣੇ ਪਿੰਡਾਂ ਨੂੰ ਕਿਤੇ ਤੋਂ ਕਿਤੇ ਨੁਹਾਰ ਬਦਲ ਕੇ ਲੈ ਸਕਦੇ ਆ। ਸਰਕਾਰ ਦਾ ਕੰਮ ਹੈ ਇੱਕ ਵਾਰ ਪ੍ਰੋਜੈਕਟ ਬਣਾ ਕੇ ਦੇਣਾ, ਉਹਨੂੰ ਅੱਗੋਂ ਮੇਨਟੇਨ ਰੱਖਣਾ, ਚਲਾਉਣਾ, ਉਹਦਾ ਲਾਹਾ ਲੈਣਾ, ਲਾਭ ਲੈਣਾ, ਉਹ ਤਾਂ ਫਿਰ ਪੰਚਾਇਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਵੀ, ਜਿਹੜੀਆਂ ਚੁਣੀਆਂ ਗਈਆਂ ਇਸ ਵਕਤ, ਉਹਨਾਂ ਨੂੰ ਵੀ ਮੈਂ ਇਹ ਤੁਹਾਡੇ ਮਾਧਿਅਮ ਦੇ ਨਾਲ ਬੇਨਤੀ ਕਰਦਾ ਕਿ ਅੱਜ ਬਹੁਤ ਵਧੀਆ ਮੌਕਾ ਹੈ। ਐਸੇ ਸਰਪੰਚ ਚੁਣ ਕੇ ਆਏ ਨੇ ਜ਼ਿਆਦਾਤਰ ਜਿਨ੍ਹਾਂ ਦੀ ਉਮਰ ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਤੀਹ ਸਾਲ, ਮਤਲਬ ਬਿਲੋ ਤੀਹ। ਮੋਸਟ ਆਫ ਦੀ ਸਰਪੰਚ ਜਿਹੜੇ ਚੁਣੇ ਨੇ ਤੀਹ ਸਾਲ ਤੋਂ ਥੱਲੇ ਥੱਲੇ, ਯੰਗ ਜਨਰੇਸ਼ਨ, ਪੜ੍ਹੀਆਂ ਲਿਖੇ ਬੱਚੀਆਂ ਬੱਚੇ ਅੱਗੇ ਆਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਸਰਕਾਰ ਤੁਹਾਡੇ ਹੱਕ 'ਚ ਪੈਸਾ ਲਾਉਣ ਨੂੰ ਤਿਆਰ ਖੜ੍ਹੀ ਆ, ਅਸੀਂ ਲਾ ਰਹੇ ਹਾਂ, ਪਰ ਜਿੱਥੇ ਜਿੱਥੇ ਸਰਕਾਰ ਕੋਈ ਵੀ ਪ੍ਰੋਜੈਕਟ ਕਰੂਗੀ ਉਹਨੂੰ ਸੰਭਾਲੋ ਅੱਗੇ ਹੋ ਕੇ। ਆਪਣੇ ਪਿੰਡ ਦੇ ਪ੍ਰਤੀ ਵਫਾਦਾਰ ਰਹੀਏ, ਆਪਣੇ ਪਿੰਡ ਦੇ ਪ੍ਰਤੀ ਸਮਰਪਿਤ ਰਹੀਏ ਔਰ ਰਲ ਮਿਲ ਕੇ ਜਾਣੀ ਕਿ ਆਪਾਂ ਪੰਜਾਬ ਦਾ ਸੁਧਾਰ ਕਰੀਏ।